ਇਹ ਤਾਂ ਤੁਸੀਂ ਸਵਾਲ ਹੀ ਗਲਤ ਕਰਤਾ ਮੈਂ ਇੰਨਾ ਕੁ ਜ਼ਿਆਦਾ ਮਗਰੋਂ ਲਾਂਘਾ ਨਾ ਕੁੜੀਆਂ ਇਹਦੇ ਵੀ ਹਾਂ, ਇੰਨਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੀ ਮਗਰੋਂ ਲਾਂਘਾ ਕੁੜੀਆਂ।
ਇੰਨਾ ਮਗਰੋਂ ਇੰਨੀਆਂ ਜ਼ਿਆਦਾ ਦੇਖ ਲਓ ਦਰਸ਼ਕੋ ਤੁਹਾਨੂੰ ਰਿਸ਼ਤਾ ਨਹੀਂ ਹੋ ਰਿਹਾ ਤੇ ਇੰਨਾ ਮਗਰ ਇੰਨੀਆਂ ਕੁੜੀਆਂ ਇੰਨੇ ਤੁਸੀਂ ਕਿੰਨੀਆਂ ਲਾਈਆਂ ਜੀ ਦੱਸੋ?
ਮੈਂ ਘੱਟੋ ਘੱਟ 8-10 ਤਾਂ ਮੈਂ ਆਪਦੀ ਮਤਲਬ ਜਦੋਂ
ਦਰਸ਼ਕੋ ਜਿਹਨੂੰ ਕਹਿੰਦੇ ਆ ਵੀ ਇਹੋ ਜੀ ਘਰ ਵਾਲੀ ਹਰ ਇੱਕ ਘਰ ਵਾਲੇ ਨੂੰ ਦੇਵੇ ਜਿਵੇਂ ਕਿ 30% ਛੜੀ ਆ ਪੰਜਾਬ 'ਚ ਤੇ ਉਸ ਜੋੜੀ ਨਾਲ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਜਿਹੜੇ ਗੁੱਝੇ ਭੇਤ ਲੋਕਾਂ ਨੂੰ ਨਹੀਂ ਸੀ ਪਤਾ ਤੇ ਅੱਜ ਤੁਹਾਨੂੰ ਉਹ ਸਵਾਲ ਇਹਨਾਂ ਤੋਂ ਅਸੀਂ ਪੁੱਛ ਕੇ ਦੇਵਾਂਗੇ। ਇਹਨਾਂ ਨੂੰ ਤੁਸੀਂ ਫੌਜੀ ਫੌਜੀ ਦੇ ਨਾਂ ਤੋਂ ਜਾਣਦੇ ਹੋ ਤੇ ਇਹ ਨੇ ਮੈਡਮ ਸੁਖਪ੍ਰੀਤ ਮੱਲਕੇ ਤੇ ਇਹਨਾਂ ਦੇ ਸਾਰੀ ਇੰਟਰਵਿਊ ਤੁਹਾਡੇ ਸਾਹਮਣੇ ਦ- ਇਹਨਾਂ ਤੋਂ ਸਾਰੇ ਸਵਾਲ ਜਿਹੜੇ ਤੁਸੀਂ ਸਾਨੂੰ ਕਮੈਂਟਾਂ 'ਚ ਭੇਜੇ ਸੀ ਸਾਰੇ ਤੋਂ- ਇਹਨਾਂ ਤੋਂ ਤੁਹਾਨੂੰ ਅਸੀਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ ਤੁਹਾਡਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ ਫੌਜੀ ਸਾਹਿਬ। ਪਿੰਡ ਕਿਹੜਾ ਜੀ ਤੁਹਾਡਾ?
ਪਿੰਡ 'ਚ ਸਾਡਾ ਮਾਲਕ ਹੀ ਆ।
ਪਿੰਡ ਮੱਲਕੇ ਹੈ ਜੀ।
ਹਾਂਜੀ।
ਤੇ ਸਾਰਾ ਪਿੰਡ ਤੁਹਾਨੂੰ ਫੌਜੀ ਕਹਿੰਦਾ ਜੀ?
ਹਾਂਜੀ।
ਤੇ ਜਿਵੇਂ ਤੁਸੀਂ ਦ- ਦਰਸ਼ਕੋ ਦੇਖਿਆ ਹੋਊਗਾ ਵੀ ਇੰਸਟਾਗ੍ਰਾਮ ਦੇ ਉੱਤੇ ਇਹਨਾਂ ਦੀ ਹਰ ਤੀਜੀ ਰੀਲ ਇਹਨਾਂ ਦੀ ਹੁੰਦੀ ਆ। ਇਹ ਪੰਜਾਬ ਕੀ ਵਰਲਡ ਵਾਈਡ ਫੇਮਸ ਆ ਜੀ ਇਹ। ਤੇ ਸਾਰੇ ਦੇਸ਼ ਦੁਨੀਆ ਦੇ ਵਿੱਚ ਕੋਈ ਵੀ ਬੱਚਾ ਬੁੱਢਾ ਨੌਜਵਾਨ ਹੈ ਹੀ ਨਹੀਂ ਇਹੋ ਜਿਹਾ ਜਿਹੜਾ ਇਹਨਾਂ ਨੂੰ ਜਾਣਦਾ ਹੀ ਨਾ ਹੋਵੇ। ਤੇ ਅੱਜ ਇਹਨਾਂ ਦੇ ਮਨ ਦੀਆਂ ਗੱਲਾਂ ਆਪਾਂ ਇਹਨਾਂ ਨੂੰ ਪੁੱਛ ਕੇ ਤੁਹਾਨੂੰ ਦੱਸਦੇ ਆਂ। ਹਾਂਜੀ ਹੁਣ ਸਭ ਤੋਂ ਸਾਡਾ ਪਹਿਲਾ ਸਵਾਲ ਇਹ ਆ ਵੀ ਤੁਸੀਂ ਪਿੰਡ ਰਹਿੰਦੇ ਸੀ ਮੱਲ ਕੇ ਤੇ ਇਹਨਾਂ ਨਾਲ ਤੁਹਾਡਾ ਮੇਲ ਕਿਵੇਂ ਹੋਇਆ ਜੀ?
ਇਹਨਾਂ ਨਾਲ ਤਾਂ ਮੇਲ ਅਸੀਂ ਮਤਲਬ ਵੀ ਆਹ ਇਹ ਛੁੱਟੀ ਆਈ ਸੀਗੀ ਕੱਟਣ।
ਅੱਛਾ।
ਤੇ ਮੈਂ ਉਦੋਂ ਮਤਲਬ ਕੁਵਾਰੀ ਸੀਗੀ। ਤੇ ਹਾਂ ਤੇ ਸਾਡੇ ਮਤਲਬ ਵੀ ਘਰਾਂ 'ਚ ਕੁੰਡੀ ਅ, ਪਹਿਲਾਂ ਕੁੰਡੀਆਂ ਲਾਉਂਦੇ ਹੁੰਦੇ ਸੀ ਸਾਡੇ।
ਅੱਛਾ। ਬਿਜਲੀ ਵਾਲੀ ਕੁੰਡੀ ਜੀ?
ਬਿਜਲੀ ਹਾਂ ਬਿਜਲੀ ਵਾਲੀ ਕੁੰਡੀ।
ਬਿਜਲੀ ਵਾਲੀ ਕੁੰਡੀ ਦੀ ਗੱਲ ਆ ਜੀ ਇਹ।
ਬਿਜਲੀ ਵਾਲੀ ਕੁੰਡੀ ਸੀਗੀ ਲੱਗੀ ਹੋਈ।
ਹਾਂ।
ਤੇ ਇਹ ਮਤਲਬ ਵੀ ਸਾਡੇ ਵਾਹਵਾ ਇਕੱਠ ਸੀ ਰੌਲਾ ਪਿਆ ਖੜਾ ਸੀ ਤੇ ਉੱਥੇ ਇਹ ਅਚਾਨਕ ਆ ਗਈ।
ਕੁੰਡੀ ਫੜੀ ਗਈ ਸੀ?
ਫੜੀ ਗਈ ਸੀਗੀ।
ਅੱਛਾ।
ਉੱਥੇ ਮਤਲਬ ਇਹ ਆ ਗਈ।
ਠੀਕ ਆ।
ਇਹਨਾਂ ਦੇ ਮਤਲਬ ਪਹਿਲੀ ਨਜ਼ਰ 'ਚ ਹੀ ਮੈਨੂੰ ਇਹਨਾਂ ਨਾਲ ਪਿਆਰ ਹੋ ਗਿਆ। ਹਾਂਜੀ।
ਅੱਛਾ ਤੇ ਇਹ ਬਿਜਲੀ ਵਾਲੇ ਬਣ ਕੇ ਆਏ ਸੀ ਪਹਿਲਾਂ?
ਇਹ ਬਿਜਲੀ ਵਾਲੇ ਪਤਾ ਨਹੀਂ ਕੀ ਗੱਲ ਮੈਨੂੰ ਸਮਝ ਨਹੀਂ ਆਈ ਇਹ ਬਿਜਲੀ ਵਾਲੇ ਬਣ ਕੇ ਆਏ ਸੀਗੇ ਵੀ ਜਾਣੀ ਕਿ ਮੁੰਡਿਆਂ ਨਾਲ ਹੋਰਾਂ ਨਾਲ ਆਏ ਸੀਗੇ।
ਅੱਛਾ ਕੀ ਕੀ ਸ਼ੱਕ ਪੈ ਗਿਆ ਤੁਹਾਨੂੰ ਵੀ ਇਹ ਬਿਜਲੀ ਵਾਲੇ ਆ?
ਮੈਨੂੰ ਲੱਗਾ ਤਾਂ ਹੀ ਮੈਂ ਕੋਈ ਸ਼ਾਇਦ ਬਿਜਲੀ ਵਾਲੇ ਮੈਂ ਇਹਨਾਂ ਤੋਂ ਡਰਦੀ ਕੁੰਡੀ ਲਾਉਂਦੀ ਸੀਗੀ।
ਅੱਛਾ।
ਤੇ ਇਹ ਮੈਨੂੰ ਕਹਿੰਦਾ ਵੀ ਕੋਈ ਨਾ ਤੂੰ ਕੁੰਡੀ ਨਾ ਲਾ ਵੀ ਮੈਂ ਤਾਂ ਫੌਜੀ ਆ ਕਹਿੰਦਾ ਵੀ ਤੂੰ ਟੈਨਸ਼ਨ ਨਾ ਲੈ ਮੈਂ ਲਾ ਦੇਣਾ ਕਹਿੰਦਾ ਤੂੰ ਲੈਟ ਨਾ ਨਾ ਲੱਗ ਜੀ।
ਅੱਛਾ
ਫਿਰ ਮੁੜ ਕੇ ਐਂ ਕਰਦੇ ਕਰ ਹਾਂਜੀ ਹਾਂਜੀ ਬਹੁਤ ਜ਼ਿਆਦਾ।
ਠੀਕ ਆ। ਕੇਅਰਿੰਗ ਆ ਸ਼ੁਰੂ ਤੋਂ ਕੇਅਰਿੰਗ ਰਹੇ ਆ ਇਹ। ਠੀਕ ਆ ਜੀ।
ਤੇ ਮੁੜ ਕੇ ਐਂ ਕਰਦੇ ਕਰਦੇ ਵੀ ਮੈਂ ਇਹਨਾਂ ਨੂੰ ਇਹਨਾਂ ਨੇ ਮੈਨੂੰ ਪ੍ਰਪੋਜ਼ ਕੀਤਾ।
ਅੱਛਾ ਪ੍ਰਪੋਜ਼ ਪਹਿਲਾਂ ਬਾਈ ਜੀ ਨੇ ਕੀਤਾ।
ਹਾਂਜੀ ਹਾਂਜੀ ਮੈਨੂੰ ਇਹਨਾਂ
ਦਰਸ਼ਕੋ ਦੇਖ ਲਓ ਫੌਜੀ ਸਾਹਿਬ ਨੇ ਆ ਕੇ ਇਹਨਾਂ ਨੂੰ ਪ੍ਰਪੋਜ਼ ਕੀਤਾ।
ਠੀਕ ਹੈ ਜੀ।
ਹਾਂਜੀ ਤੇ ਜਦੋਂ ਮੈਨੂੰ ਇਹਨਾਂ ਨੇ ਪ੍ਰਪੋਜ਼ ਕੀਤਾ ਮੁੜ ਕੇ ਮਤਲਬ ਥੋੜੇ ਦਿਨ ਰਹਿੰਦੇ ਸੀ ਛੁੱਟੀਆਂ 'ਚ ਵੀ ਛੁੱਟੀ ਪੂਰੀ ਹੋਣ 'ਚ ਤੇ ਉਦੋਂ ਇਹ ਚਲੇ ਗਏ ਜਦੋਂ ਦੁਬਾਰਾ ਛੁੱਟੀ ਆਈ ਤੇ ਇਹ ਮੈਨੂੰ ਕਹਿੰਦਾ ਵੀ ਵਿਆਹ ਲਈ ਮੈਂ ਕਿਹਾ ਮੇਰੇ ਘਰ ਦੇ ਵੀ ਐਗਰੀ ਨਹੀਂ ਗੇ ਵਿਆਹ ਲਈ।
ਫਿਰ
ਤੇ ਇਹ ਮੈਨੂੰ ਕਹਿੰਦਾ ਵੀ ਫਿਰ ਜੇ ਐਗਰੀ ਨਹੀਂ ਵੀ ਮੈਂ ਤੈਨੂੰ ਭਜਾ ਕੇ ਲੈ ਆਨਾ ਫਿਰ ਅਸੀਂ ਮਤਲਬ
ਅੱਛਾ, ਫੌਜੀ ਸਾਹਿਬ ਤੁਹਾਨੂੰ ਭਜਾ ਕੇ ਲਿਜਾਣ ਨੂੰ ਫਿਰਦੇ ਸੀ?
ਮੈਨੂੰ ਭਜਾ ਕੇ ਲੈ ਕੇ ਗਿਆ ਜੀ ਇਹ।
ਭਜਾ ਕੇ ਲੈ ਗਏ ਸੀ ਦਰਸ਼ਕੋ। ਮੈਰਿਡ ਕਪਲ ਉਧਰ ਬਰਫਾਂ ਦੇ ਸ਼ਹਿਰਾਂ 'ਚ ਹੀ ਜਾਂਦੇ ਹੁੰਦੇ ਆ, ਉਧਰ ਹੀ ਲੈ ਗਏ ਹੋਣਗੇ ਜੀ, ਹਨਾ ਜੀ?
ਹਾਂਜੀ ਹਾਂਜੀ।
ਕਿ ਕਿ- ਕਿਸੇ ਹੋਰ ਪਾਸੇ ਜੀ?
ਨਹੀਂ
ਜੰਮ ਅਸੀਂ ਜੰਮੂ ਕਸ਼ਮੀਰ 'ਚ ਹੀ ਗਏ।
ਜੰਮੂ ਕਸ਼ਮੀਰ 'ਚ।
ਹਾਂਜੀ।
ਹਮ
ਉੱਥੇ ਫਿਰ ਬਦਾਮ ਤੋੜ ਤੋੜ ਖਵਾਏ ਜੀ ਫਿਰ ਤੁਸੀਂ?
ਮੈਂ ਤਾਂ ਜਮਾ ਸ਼ੌਂਕ ਜੀ ਵਰਗੀ ਸੀ ਮੇਰੀ ਇਹਨਾਂ ਨੇ ਕੇਅਰ ਮੇਰੀ ਇੰਨੀ ਜ਼ਿਆਦਾ ਕੀਤੀ ਕਿ ਮੈਂ ਮੋਟੀ ਹੋ ਗਈ।
ਵਿਆਹ ਤੋਂ ਪਹਿਲਾਂ weight ਕਿੰਨਾ ਸੀਗਾ ਜੀ?
ਵਿਆਹ ਤੋਂ ਪਹਿਲਾਂ ਜੀ ਮੇਰਾ 56 ਕਿਲੋ ਸੀਗਾ।
ਤੇ ਹੁਣ?
ਹੁਣ ਤਾਂ ਮੇਰਾ 90 ਕਿਲੋ ਹੈ ਜੀ।
ਵਾਹ ਜੀ ਵਾਹ, ਇੰਨੇ ਕੇਅਰਿੰਗ ਨੇ, ਸ਼ੁਰੂ ਤੋਂ ਹੀ ਮਿਹਨਤੀ ਨੇ ਜੀ ਇਹ।
ਉਹ ਵਜਨ ਵੱਧ ਹੁੰਦਾ ਸੀ ਜੀ।
ਹਾਂਜੀ ਹਾਂਜੀ। ਬਾਕੀ ਵਜਨ ਵੱਧ ਬਾਕੀ ਇਹਨਾਂ ਨੇ ਜੰਗ ਬਹੁਤ ਜ਼ਿਆਦਾ ਲੜੀ ਹੈ ਹਨਾ ਉਹਦੇ ਚ ਵੀ ਰੋ ਭੁੱਖ ਭੱਖ ਰਹਿੰਦੀ ਸੀਗੀ ਰੋਟੀ ਪਾਣੀ ਨਹੀਂ ਸੀ ਟਾਈਮ ਨਾਲ
ਅੱਛਾ, ਠੀਕ ਆ ਜੀ।
ਉਹ ਦੌੜਨਾ ਪੈਂਦਾ ਜੀ ਤੈਨੂੰ ਫਿਰ ਛੇਤੀ ਕਹਿ ਦਿੰਦੇ ਸੀ, ਜਾਓ ਫੌਜੀ ਸਾਹਿਬ ਜਾਣਾ ਪੈਂਦਾ।
ਅੱਛਾ, ਬੰਦੂਕ ਲੈ ਕੇ ਹੁਣ ਤੇ ਇਹਨਾਂ ਦੇ ਹੱਥਾਂ ਵੱਲ ਵੀ ਧਿਆਨ ਦਿਓ ਦਰਸ਼ਕੋ, ਬੰਦੂਕ ਦਾ ਨਿਸ਼ਾਨ ਬਣਾ ਰਹੇ ਆ ਇਹ। ਤੇ ਵੀ ਤੁਸੀਂ ਫੌਜ 'ਚ ਬੰਦੂਕਾਂ ਚਲਾਉਂਦੇ ਰਹੇ ਹੋ?
ਹਾਂਜੀ ਹਾਂਜੀ।
ਬੰਦੂਕਾਂ ਚਲਾਉਂਦੇ ਚਲਾਉਂਦੇ ਆ ਕੁੰਡੀਆਂ ਪਾ ਲੀਆਂ।
ਇਹ ਪਹਿਲਾਂ ਤਾਂ ਜਦੋਂ ਇਹ ਫੌਜ 'ਚ ਹੋਏ ਆ ਕਹਿੰਦੇ ਜਦੋਂ ਪਹਿਲਾਂ ਫੌਜ 'ਚ ਹੋਏ ਇਹਨਾਂ ਦੀ ਹਾਈਟ ਛੋਟੀ ਕਰਕੇ ਉਹ ਜਿਹੜੇ ਬੰਬ ਦੇ ਪਿੰਨ ਨਹੀਂ ਸੀ ਕੱਢ ਕੇ ਉਹ ਫੜਾਉਣ ਵਾਸਤੇ ਰੱਖੇ ਸੀ ਇਹ। ਉਦੋਂ ਬਾਅਦ 'ਚ
ਅੱਛਾ, ਇਹ ਜੰਗ ਦੇ ਵਿੱਚ ਬੰਬ ਚੱਕਣ ਤੇ ਰੱਖਿਆ ਵਾ ਸੀ ਫੌਜ 'ਚ ਇਹਨਾਂ ਨੂੰ?
ਹਾਂ, ਪੈਨ ਕੱਢਣ ਦਾ ਹਾਂਜੀ।
ਹਾਂਜੀ। ਤੇ ਉਹ ਪੈਨ ਕੱਢਦੇ ਕੱਢਦੇ ਤੇ ਇਹ
ਇੱਕ ਦੋ ਵਾਰੀ ਇਹਦੇ ਆਪਦੇ ਹੱਥ 'ਚ ਵੀ ਚੱਲਿਆ ਇਹ ਤਾਂ ਰੱਬ ਤੋਂ
ਹੱਥ 'ਚ ਚੱਲ ਗਿਆ ਜੀ।
ਰੱਬ ਹਾਂ ਜੀ ਰੱਬ ਤੋਂ ਹੀ ਬਚ ਗਿਆ।
ਇਹ ਦੀਵਾਲੀ ਵਾਲਾ ਬੰਬ ਸੀਗਾ ਕਿ ਸੱਚੀ ਮੁੱਚੀ ਵਾਲਾ ਬੰਬ ਜਿਹੜਾ ਵੀ ਹੱਥ 'ਚ ਵੀ ਚੱਲ ਗਿਆ ਤੇ ਕੁਝ ਨਹੀਂ ਹੋਇਆ ਜੀ?
ਉਹ ਤਾਂ ਮੇਰੇ ਕਰਮਾਂ ਨੂੰ ਬਚਿਆ।
ਉਹ ਸੱਚੀ ਮੁੱਚੀ ਵਾਲਾ ਹੀ ਰੱਬੋਂ ਹੀ ਬਚ ਗਿਆ ਇਹਨਾਂ ਦੇ ਕਰਮਾਂ ਨੂੰ।
ਮੇਰੇ ਕਰਮਾਂ ਨੂੰ ਬਚਿਆ ਹਾਂਜੀ।
ਅੱਛਾ ਜੀ, ਉਹ ਅੱਛਾ, ਜਿਵੇਂ ਉਹ ਕਹਿੰਦੇ ਨੇ ਨਾ ਵੀ ਵੱਡਾ ਬੰਬ ਹੁੰਦਾ ਤੇ ਆਪਾਂ ਭਮੱਤਰ ਕੇ ਸੱਟ ਦਿੰਨੇ ਆ, ਮੈਂ ਲਿਆ ਤੁਸੀਂ ਭਮੱਤਰ ਕੇ ਸੱਟਤਾ ਹੋਊ ਬੰਬ।
ਹਮ। ਇਹ ਕਿ ਬੋਲਦੇ ਬਹੁਤ ਘੱਟ ਆ ਇਹ ਕਹਿੰਦੇ ਵੀ ਮੈਨੂੰ ਪੰਜਾਬੀ 'ਚ ਤਾਂ ਗੱਲ ਨਹੀਂ ਆਉਂਦੀ ਮੈਂ ਇੰਗਲਿਸ਼ ਜ਼ਿਆਦਾ ਬੋਲਦੀ।
ਅੰਗਰੇਜ਼ੀ ਬੋਲਦੇ ਹੋ ਜੀ?
ਹਾਂਜੀ ਹਾਂਜੀ।
ਬੋਲ ਕੇ ਦਿਖਾਓ ਜੀ ਫਿਰ।
ਯੂ ਐਸ
ਉਹ ਦਰਸ਼ਕੋ, ਇਹ ਵੱਡੀ ਅੰਗਰੇਜ਼ੀ ਬੋਲਦੇ ਆ ਥੋੜੀ ਜੀ ਤੇ ਹਾਈ ਲੈਵਲ ਦੀ ਹੈ।
ਹਾਂਜੀ।
ਜੇ ਤੁਹਾਡੇ ਸਮਝ ਆਇਆ ਤਾਂ ਤੁਸੀਂ ਦੱਸੋ ਕਮੈਂਟਾਂ 'ਚ ਵੀ ਇਹ ਕੀ ਬੋਲਿਆ ਜੀ। ਤੇ ਫੌਜੀ ਸਾਹਿਬ, ਤੁਹਾਡੀ ਬਹੁਤ ਸੋਹਣੀ ਅੰਗਰੇਜ਼ੀ ਸਾਨੂੰ ਬਹੁਤ ਵਧੀਆ ਲੱਗੀ। ਤੇ ਮੈਂ ਕਹਿੰਦਾ ਵੀ ਜਿਹੜੇ ਪੰਜਾਬੀ ਗਾਇਕ ਆ, ਅਸੀਂ ਕਹਿਣਾ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ ਵੀ ਤੁਸੀਂ ਆਪਦੇ ਗਾਣਿਆਂ 'ਚ ਨਾ ਇਹਨਾਂ ਤੋਂ ਰੈਪ ਕਰਾਇਆ ਕਰੋ। ਦੇਖੋ ਕਿੰਨੀ ਸੋਹਣੀ ਅੰਗਰੇਜ਼ੀ ਬੋਲੇ ਆ ਇਹ। ਤੇ ਹੋਰ ਤੁਹਾਡੇ ਸ਼ੌਂਕ ਹੀ ਕੀ ਨੇ ਜੀ ਮੈਡਮ?
ਸ਼ੌਂਕ ਮੇਰੇ ਬਸ ਇਹੀ ਆ ਕਿ ਜਦੋਂ ਮਤਲਬ ਫੌਜੀ ਆਹ ਆਉਂਦਾ ਛੁੱਟੀ ਆਉਂਦਾ ਵੀ ਮੈਨੂੰ ਘੁਮਾਉਣ ਫਿਰਾਉਣ ਜਾਵੇ ਤੇ ਮਤਲਬ ਮਹਿੰਗੇ ਮਹਿੰਗੇ ਹੋਟਲਾਂ ਤੇ ਲੈ ਕੇ ਜਾਵੇ ਸ਼ਾਪਿੰਗ ਕਰਵਾਵੇ ਇਹੀ ਸ਼ੌਂਕ ਆ ਮੇਰੇ ਬਸ।
ਅੱਛਾ, ਤੇ ਤੁਸੀਂ ਲੌਂਗ ਡਰਾਈਵ ਤੇ ਗਏ ਹੋ ਜੀ ਕਿਤੇ ਇਹਨਾਂ ਨਾਲ ਕਾਰ ਤੇ?
ਗਏ ਆ ਇਹਨਾਂ ਨੂੰ ਤੇਲ ਚੜ ਜਾਂਦਾ ਹੈ ਗਏ ਆ ਦੋ
ਅੱਛਾ, ਦਰਸ਼ਕੋ, ਫੌਜੀ ਸਾਹਿਬ ਨੂੰ ਤਾਂ ਤੇਲ ਚੜ ਜਾਂਦਾ ਦਰਸ਼ਕੋ।
ਇਹ ਉਛਲਣ ਲੱਗ ਪੈਂਦੇ ਫਿਰ।
ਹੁਣ
ਹੋਰ ਕਿੱਥੇ ਇਹਨੇ ਬੱਚੇ ਤੇ ਮੈਨੂੰ ਸੰਭਾਲਣਾ ਹੁੰਦਾ, ਕਿੱਥੇ ਇਹਨੂੰ ਗੋਦੀ 'ਚ ਚੱਕ ਕੇ ਸੰਭਾਲਣਾ ਪੈਂਦਾ ਸਾਨੂੰ।
ਦਰਸ਼ਕੋ ਗੋਦੀ 'ਚ ਚੱਕ ਕੇ ਦੇਖੋ ਵੀ ਇਹਨਾਂ ਇੱਕ ਦੂਜੇ ਦੀ ਬਹੁਤ ਕੇਅਰਿੰਗ ਨੇ ਇਹ। ਫੌਜੀ ਸਾਹਿਬ, ਇੱਕ ਸਵਾਲ ਤੁਹਾਡੇ ਵਾਸਤੇ, ਜਿਵੇਂ ਤੁਸੀਂ ਇਹਨਾਂ ਨੂੰ ਪ੍ਰਪੋਜ਼ ਕੀਤਾ, ਕੀ ਤੁਸੀਂ ਜ਼ਿੰਦਗੀ 'ਚ ਕਿਸੇ ਹੋਰ ਨੂੰ ਵੀ ਪ੍ਰਪੋਜ਼ ਕੀਤਾ ਜੀ?
ਉਹ ਬਾਈ ਜੀ ਮੈਂ ਇਕੱਲੇ ਨੂੰ ਦੱਸ ਦੂੰਗਾ ਮੇਰੇ ਮਗਰ ਪੈ ਜੂ ਨਹੀਂ ਤਾਂ ਸੂਈ ਤੇ ਰੋਟੀ ਕਰ ਦੂਗੀ ਇਹ।
ਅੱਛਾ ਦਰਸ਼ਕੋ ਦੇਖ ਲਓ, ਇਹਨਾਂ ਮਗਰ ਹੋਰ ਵੀ ਕੁੜੀਆਂ ਸੀ ਜਿਵੇਂ ਇਹ ਬੋਲੀ ਜਾਂਦੇ ਆ,
ਇਹਨਾਂ ਮਗਰ ਵੀਰ ਜੀ ਬਹੁਤ ਕੁੜੀਆਂ ਸੀ, ਇਹ ਤਾਂ ਤੁਸੀਂ ਸਵਾਲ ਹੀ ਗਲਤ ਕਰਤਾ। ਮੈਂ ਇੰਨਾ ਕੁ ਜ਼ਿਆਦਾ ਮਗਰੋਂ ਲਾਂਘਾ ਨਾ ਕੁੜੀਆਂ ਇਹਦੇ ਵੀ, ਹਾਂ, ਇਹਨਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੀ ਮਗਰੋਂ ਲਾਂਘਾ ਕੁੜੀਆਂ।
ਇਹਨਾਂ ਮਗਰੋਂ ਇੰਨੀਆਂ ਜ਼ਿਆਦਾ। ਦੇਖ ਲਓ ਦਰਸ਼ਕੋ, ਤੁਹਾਨੂੰ ਰਿਸ਼ਤਾ ਨਹੀਂ ਹੋ ਰਿਹਾ ਤੇ ਇਹਨਾਂ ਮਗਰ ਇੰਨੀਆਂ ਕੁੜੀਆਂ। ਇਹਨਾਂ ਨੂੰ ਤੁਸੀਂ ਕਿੰਨੀਆਂ ਲਾਈਆਂ ਜੀ ਦੱਸੋ?
ਮੈਂ ਘੱਟੋ ਘੱਟ 8-10 ਤਾਂ ਮੈਂ ਆਪਦੀ, ਮਤਲਬ ਜਦੋਂ ਦੀ ਮੈਂ ਇਹਦੇ ਨਾਲ ਜੁੜੀ, ਮੈਂ ਆਪਦੀ ਲਾਈਫ 'ਚ ਲਾ ਚੁੱਕੀ 8-10 ਕੁੜੀਆਂ।
ਦੇਖ ਲਓ ਦਰਸ਼ਕੋ,
ਜਿਹੜੇ ਇੱਕ ਕੁੜੀ ਤਾਂ ਕਿ ਇੱਥੋਂ ਤੱਕਰ ਸੀ ਵੀ ਉਹਨੇ ਇਹਦੇ ਪਿੱਛੇ ਜ਼ਹਿਰ ਵੀ ਪੀ ਲਈ ਸੀਗੀ।
ਦੇਖ ਲਓ ਦਰਸ਼ਕੋ, ਜ਼ਹਿਰ ਪੀਂਦੀਆਂ ਇਹਨਾਂ ਪਿੱਛੇ ਕੁੜੀਆਂ। ਤੇ ਤੁਸੀਂ ਕੋਈ ਲਾਜ ਟੂਣਾ ਟੱਪਾ ਕਰਾ ਲਓ, ਕੋਈ ਸਤਨਾਜਾ ਪਾਇਆ ਕਰੋ ਕੀੜਿਆਂ ਨੂੰ ਦਰਸ਼ਕੋ। ਹੋਰ ਕੀ ਇਹਨਾਂ ਨੇ ਕੀਤਾ ਜੀ ਜ਼ਿੰਦਗੀ ਦੇ ਵਿੱਚ?
ਜ਼ਿੰਦਗੀ ਦੇ ਦੇ ਵਿੱਚ ਇਹਨੇ ਤਾਂ ਬਹੁਤ ਜ਼ਿਆਦਾ ਵੱਡੇ ਕੰਮ ਕੀਤੇ ਆ।
ਤੇ ਜਦੋਂ ਮਤਲਬ ਗੇੜੇ ਗੂੜੇ ਕੱਢਣ ਜਾਂਦੇ ਸੀ ਤੁਸੀਂ, ਅਹ, ਮਤਲਬ ਜੀ ਆਪਦੀਆਂ ਸਹੇਲੀਆਂ ਮਗਰ ਕਾਸ ਤੇ ਜਾਂਦੇ ਸੀਗੇ ਜੀ?
ਜਦੋਂ ਸਭ ਇਹ ਪਹਿਲੀ ਤਾਂ ਗੱਲ ਇਹਦੀ ਸਭ ਤੋਂ ਮੈਂ ਇਹਨੂੰ ਕਹਿੰਦੀ ਸੀ ਵੀ ਤੁਸੀਂ ਵਰਦੀ 'ਚ ਵੀ ਮੈਨੂੰ ਜਦੋਂ ਸੋਹਣੇ ਲੱਗ ਗਏ ਆ, ਵਰਦੀ ਪਾ ਕੇ ਤਾਂ ਤੁਸੀਂ ਬਾਹਰ ਜਾਇਆ ਨਾ ਕਰੋ। ਜਦੋਂ ਆਉਂਦੇ ਸੀ ਘਰੇ ਮੈਨੂੰ ਮਿਰਚਾਂ ਵਾਰਨੀਆਂ ਪੈਂਦੀਆਂ ਸੀ ਇਹਦੇ ਉੱਤੋਂ ਦੀ।
ਅੱਛਾ ਵੀ ਨਾ
ਵੀ ਜਦੋਂ ਇਹ ਵਰਦੀ ਪਾਉਣੀ ਨਹੀਂ ਸੀ ਮਿਲਦੀ, ਜਦੋਂ ਵਰਦੀ ਪਾ ਕੇ ਇਹਨੇ ਸਾਈਕਲ ਤੇ ਤੁਰ ਪੈਣਾ, ਉਦੋਂ ਹੀ ਬਸ ਇਹਦੇ ਮਗਰ ਕੁੜੀਆਂ ਦੇ ਢੇਰ ਵੱਜ ਜਾਂਦਾ ਸੀ।
ਠੀਕ ਆ, ਤੇ ਵੀ ਕੁੜੀਆਂ ਇਹਨਾਂ ਦੇ ਸਾਈਕਲ ਤੇ ਬਹਿਣ ਲਈ ਕਾਹਲੀਆਂ ਸੀ।
ਬਹੁਤ ਜ਼ਿਆਦੇ। ਇੱਕ ਦੋ ਵਾਰੀ ਤਾਂ ਮੈਂ ਗੁੱਸੇ 'ਚ ਇਹਦਾ ਸਾਈਕਲ ਦੀ ਹਵਾ ਵੀ ਕੱਢੀ ਵੀ ਆ। ਇਹ ਉਹ
ਸਾਈਕਲ ਦੀ ਹਵਾ ਕੱਢਦੇ ਕੱਢਦੇ ਇਹਨਾਂ ਦੀ ਹਵਾ ਕਦੋਂ ਕੱਢ ਕੇ ਪਤਾ ਹੀ ਨਹੀਂ ਲੱਗਿਆ।
ਹਾਂਜੀ।
ਤੇ ਦੇਖੋ ਕਿੰਨੇ ਖੁਸ਼ ਨੇ ਹਨਾ। ਤੇ ਹੋਰ
ਬਹੁਤ ਜ਼ਿਆਦਾ ਐਸੀ ਆਪਦੀ ਲਾਈਫ 'ਚ ਬਹੁਤ ਜ਼ਿਆਦਾ ਖੁਸ਼ ਆ।
ਦੇਖੋ ਦਰਸ਼ਕੋ ਕਿੰਨਾ ਖੁਸ਼ ਹੈ, ਕਿੰਨਾ ਇਹਨਾਂ ਦਾ ਜੀਵਨ ਕਿੰਨੀ ਖੁਸ਼ੀ ਭਰਿਆ। ਤੁਸੀਂ ਇੱਕ ਅੱਧੀ ਗੱਲ ਦੱਸੋ ਜੀ ਇਹਨਾਂ ਦੀ ਕੋਈ।
ਇਹਨਾਂ ਦਾ ਨੇਚਰ ਮੈਨੂੰ ਬਹੁਤ ਵਧੀਆ ਲੱਗਿਆ ਫਿਰ ਮੈਂ ਤਾਂ ਹੀ ਫਿਰ ਕੁੰਡੀ ਫੜ ਲਈ।
ਰੜਾ ਲਈ।
ਹਾਂਜੀ ਸਿੱਧੀ ਗੱਲ ਜੀ।
ਅੱਛਾ ਵੀ ਇਹਨਾਂ ਨੇ ਦਰਸ਼ਕੋ ਵੀ ਇਹਨਾਂ ਨੇ ਦੇਖ ਕੇ ਵੀ ਇਹਨਾਂ ਦਾ ਨੇਚਰ ਬਹੁਤ ਵਧੀਆ ਤੇ ਇਹਨਾਂ ਨੇ ਕੁੰਡੀ ਉਡਾ ਲਈ। ਅੱਛਾ, ਤੁਸੀਂ ਸ਼ੁਰੂ ਤੋਂ ਹੀ ਕੁੰਡੀਆਂ ਪਾਉਣ ਦੇ ਸ਼ੌਂਕੀ ਸੀ ਕਿ ਅਹ, ਇੱਕ ਵਾਰੀ ਕੁੰਡੀ ਪਾਈ?
ਮੈਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਤੁਹਾਡੀ ਮੈਂ ਗੱਲ ਕੱਟਦੀ ਆ ਵੀ ਮੈਂ ਮੈਂ ਤਾਂ ਜੋ ਵੇਖਣਾ ਸੀ ਇਹਨਾਂ 'ਚ ਦੇਖ ਲਿਆ ਵੀ ਇਹਨਾਂ ਨੇ ਮੇਰੇ 'ਚ ਕੀ ਦੇਖ ਲਿਆ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈਗੀ।
ਕੀ ਦੱਸੋ ਫਿਰ, ਸਾਰਾ ਦੇਸ਼ ਦੁਨੀਆ ਹਰ ਇੱਕ ਬੰਦਾ ਤੁਹਾਨੂੰ ਦੇਖ ਰਿਹਾ, ਅੱਜ ਇਜ਼ਹਾਰ ਕਰ ਦੋ ਵੀ ਕੀ ਦੇਖਿਆ ਤੁਸੀਂ ਇਹਨਾਂ 'ਚ?
ਅੱਜ
ਇਹਨਾਂ ਦੇ ਵੈਸੇ ਦਾ ਸੁਭਾਅ ਅੜਬ ਵੀ ਹੈ ਤੇ ਠੰਡਾ ਵੀ ਹੈ ਮਿੱਠਾ ਵੀ ਹੈ। ਇਹਨਾਂ ਦਾ ਸੁਭਾਅ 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 ਬਹੁਤ ਵਧੀਆ ਲੱਗਿਆ ਵੈਸੇ।
ਅੱਛਾ, ਤਿੰਨੋਂ ਤਿੰਨੋਂ ਫਲੇਵਰ ਇਹਨਾਂ ਨੂੰ ਪਸੰਦ ਆ ਜੀ। ਅੱਛਾ, ਸੁਖਪ੍ਰੀਤ ਮੱਲਕੇ ਤੇ ਸਾਰੇ ਦਰਸ਼ਕਾਂ ਨੇ ਇਹਨਾਂ ਨੂੰ ਫੋਲੋ ਕਰ ਲੈਣਾ ਜੀ।
ਹਾਂ YouTube ਤੇ
ਤੇ ਇਹਨਾਂ ਦੇ ਤੁਸੀਂ ਦੇਖੋ ਪਹਿ ਜੇ ਤੁਸੀਂ ਪਹਿਲਾਂ ਫੋਲੋ ਕੀਤਾ ਵਾ ਤਾਂ ਤੁਸੀਂ ਕਮੈਂਟਾਂ 'ਚ ਸਾਨੂੰ ਲਿਖ ਦਿਓ।
ਮੈਨੂੰ ਫੌਜੀ ਨਾਂ ਤੇ ਬਾਹਲਾ ਜਾਣਦੇ ਆ ਮੱਲ ਕੇ ਸਾਡੇ ਪਿੰਡ।
ਫੌਜੀ ਫੌਜੀ ਕਹਿੰਦੀ ਦੁਨੀਆ।
ਹਾਂਜੀ ਫੌਜੀ ਨਾਂ ਤੇ ਬਾਹਲਾ ਜਾਣਦੇ ਆ।
ਅੱਛਾ ਉਹ
ਮਾੜਾ ਜਿਹਾ ਤੁਸੀਂ ਐਂ ਦੱਸ ਦਿਓ ਵੀ ਅਹ, 47 ਤੋਂ ਬਾਅਦ ਕਿਹੜੀਆਂ ਕਿਹੜੀਆਂ ਜੰਗਾਂ 'ਚ ਤੁਸੀਂ ਮਤਲਬ ਵੀ ਉਹ ਵਿਜੇ ਪ੍ਰਾਪਤ ਕੀਤੀ ਆ?
ਵੀ ਇਹ ਰਾਤ ਮੈਂ ਕਾਰਗਿਲ ਦੀ ਕੀਤੀ ਆ ਬਾਈ।
ਦਰਸ਼ਕੋ ਇਹਨਾਂ ਨੇ ਕਾਰਗਿਲ ਦੇ ਵਿੱਚ ਵਿਜੇ ਪ੍ਰਾਪਤ ਕੀਤੀ ਆ। ਤੇ ਜੇ ਤੁਸੀਂ ਵੀ ਵਿਜੇ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦਾ ਅਹ,
ਮੈਂ ਤੋਂ ਹਜੇ ਤੱਕ ਜੰਗ ਨਹੀਂ ਜਿੱਤ ਸਕਿਆ।
ਇਹਨਾਂ ਤੋਂ ਦੇਖੋ ਵੀ ਇਹ ਜਿਹੜੀ ਹੁੰਦੀ ਹੈ ਵੀ ਮੋਹ ਮੁਹੱਬਤ ਦੀ ਲੜਾਈ ਦੇ ਵਿੱਚ ਇਹਨਾਂ ਤੋਂ ਨਹੀਂ ਜਿੱਤ ਸਕੇ।
ਨਹੀਂ ਨਹੀਂ ਕੁੱਟਦੇ ਤਾਂ ਥੋੜਾ ਘਣਾ ਕਿਤੇ ਚਲਾ ਜਾਈਦਾ ਜਦੋਂ ਫਿਰ ਹਟਦਾ ਨਹੀਂ ਗਾ ਹਰਕਤਾਂ ਤੋਂ ਬਾਜ ਨਹੀਂ ਹੁੰਦਾ। ਮੈਂ ਇਹਨੂੰ ਕਹਿੰਨੀ ਵੀ ਤੂੰ ਫੌਜ ਚੋਂ ਰਿਟਾਇਰ ਹੋ ਕੇ ਆਇਆ, ਘਰੇ ਆਪਦੀ ਐਸ਼ ਕਰ ਪੈਗ ਲਾ ਆਰਾਮ ਨਾਲ ਪੈ ਨਾ ਕਿਸੇ ਦਾ ਵਿਆਹ ਨਾ ਕਿਸੇ ਦਾ ਭੋਗ ਕਿਸੇ ਦਾ ਕੁਛ ਹੀ ਛੱਡਦਾ ਹੀ ਨਹੀਂ।
ਵੀ ਆਪਦੀ ਕਮਜ਼ੋਰੀ ਉਹਨਾਂ ਨੂੰ ਦੇਖ ਨਹੀਂ ਰਹੀ ਤੇ ਮੈਡਮ ਦੀ ਕਮਜ਼ੋਰੀ ਦੇ ਇਹਨਾਂ ਨੂੰ ਇੰਨੀ ਕੇਅਰ ਕਰਦੇ ਵੀ ਡਾਈਟ ਇਹਨਾਂ ਦੀ ਪੂਰੀ ਫੋਲੋ ਕਰਾਈ ਹੋਈ ਆ। ਤੇ ਹੋਰ ਦਰਸ਼ਕੋ ਤੁਹਾਡੇ ਜਿਹੜੇ ਜਿਹੜੇ ਸਵਾਲ ਤੁਹਾਡੇ ਰਹਿ ਗਏ ਤੁਸੀਂ ਕਮੈਂਟਾਂ 'ਚ ਸਾਨੂੰ ਲਿਖ ਦਿਓ ਉਹ ਹਰ ਸਵਾਲ ਇਹਨਾਂ ਨੂੰ ਆਪਾਂ ਅਗਲੀ ਇੰਟਰਵਿਊ 'ਚ ਪੁੱਛਾਂਗੇ। ਜਿਹੜੇ ਵੀ ਕਪਲਸ ਆ ਵੀਡੀਓ ਦੇਖ ਰਹੇ ਆ ਤੇ ਉਹ ਇੱਕ ਆਪਸ ਵਿੱਚ ਬਣਾ ਕੇ ਰੱਖੋ ਵੀ ਐਵੇਂ ਲੜਾਈ ਝਗੜੇ ਦਾ ਕੋਈ ਫਾਇਦਾ ਨਹੀਂ।
ਵਾਹਿਗੁਰੂ
ਦੇਖੋ ਕਿੱਡਾ ਮਹਾਨ ਵਿਚਾਰ ਨੇ ਮੈਡਮ ਦੇ।
ਵਾਹਿਗੁਰੂ ਅਸੀਂ ਤਾਂ ਕਹਿੰਦੇ ਸਭ ਦਾ ਭਲਾ ਕਰੇ।
ਹਾਂ।
ਚੱਲ ਹੁਣ ਚੱਲ ਗਏ ਇੱਥੇ ਹੀ ਬੈਠਾ ਰਹਿਣਾ ਵੱਢੜਿਆ ਤੁਰ ਪਾ।
ਚਲੋ ਫੌਜੀ ਸਾਹਿਬ ਤਾਂ ਲੜ ਪਏ।
ਚੰਗਾ ਵੀਰ ਜੀ ਧੰਨਵਾਦ। ਇਹ ਤਾਂ ਉੱਠਦੇ ਨਹੀਂ ਹੁੰਦੇਗੇ।
ਠੀਕ ਹੈ ਦਰਸ਼ਕੋ ਆਪਣੀ ਇੰਟਰਵਿਊ ਤਾਂ ਰਹਿ ਗਈ ਵਿੱਚ ਹੀ।
ਚੱਲ ਹੋਰ।
ਚਲੋ ਅਗਲੇ ਬਾਕੀ ਦੇ ਸਵਾਲ ਆਪਾਂ ਫੇਰ ਕਰਾਂਗੇ। ਮੈਂ ਮੈਡਮ ਨੂੰ ਮਾੜਾ ਗੇਟ ਤੱਕ ਛੱਡਿਆ ਵਾਂ।